ਬਚੀ ਹੋਈ ਦਾਲ ਤੋਂ ਇੰਨੀਆਂ ਸਵਾਦ ਅਤੇ ਟੇਸਟੀ ਰੋਟੀਆਂ ਬਣਦੀਆਂ ਵਾ। ਅਤੇ ਆਓ ਜੀ, ਆਪਾਂ ਫਿਰ ਰੋਟੀ ਬਣਾਉਂਦੇ ਹਾਂ ਦਾਲ ਵਾਲੀ। ਉਹਦੇ ਲਈ ਦੋ ਪਿਆਜ਼ ਅਤੇ ਚਾਰ ਤੋਂ ਪੰਜ ਮਿਰਚਾਂ ਹਰੀਆਂ ਕੱਟ ਲਈਆਂ ਵਾ ਅਤੇ ਦੋ ਤਰ੍ਹਾਂ ਦੀ ਮੈਂ ਦਾਲ ਲਈ ਆ। ਇੱਕ ਛੋਲਿਆਂ ਦੀ ਅਤੇ ਕੱਦੂ ਦੀ ਦਾਲ ਬਣਾਈ ਸੀ, ਦੂਸਰੀ ਮੈਂ ਹਰੀ ਮੂੰਗੀ ਬਣਾਈ ਸੀਗੀ। ਇਹਨਾਂ ਨੂੰ ਆਟੇ ਦੇ ਵਿੱਚ ਗੁੰਨ ਲੈਣਾ ਵਾ ਅਤੇ ਰੋਟੀਆਂ ਇੰਨੀਆਂ ਟੇਸਟੀ ਅਤੇ ਸਵਾਦ ਬਣਦੀਆਂ ਨਾ ਕਿ ਤੁਸੀਂ ਬਚੀ ਹੋਈ ਦਾਲ ਤੋਂ ਇਸੇ ਤਰ੍ਹਾਂ ਰੋਟੀਆਂ ਬਣਾ ਕੇ ਖਾਣੀਆਂ ਪਸੰਦ ਕਰੋਗੇ। ਅਤੇ ਉਹਦੇ ਵਾਸਤੇ ਮੈਂ ਆਟਾ ਲੈ ਲਿਆ ਜੀ, ਅਤੇ ਆਟਾ ਲੈਣ ਤੋਂ ਬਾਅਦ ਆ ਪਿਆਜ਼ ਅਤੇ ਹਰੀ ਮਿਰਚ ਪਾ ਲਈ ਆ, ਨਮਕ ਅਤੇ ਮਿਰਚ, ਸਾਂਬਰ ਮਸਾਲਾ ਪਾ ਲਿਆ। ਤੁਸੀਂ ਮਸਾਲੇ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਕਿਉਂਕਿ ਦਾਲ ਦੇ ਵਿੱਚ ਮਸਾਲਾ ਆਪਾਂ ਲੂਣ ਮਿਰਚ ਪਾਇਆ ਹੋਇਆ ਵਾ। ਠੀਕ ਆ ਜੀ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਮਿਕਸ ਕਰ ਲੈਣਾ ਵਾ। ਦੋ ਤੋਂ ਤਿੰਨ ਚਮਚੇ ਆਪਾਂ ਘੇ ਪਾ ਲੈਣਾ ਵਾ। ਰਿਫਾਇੰਡ ਪਾ ਲਓ, ਚਾਹੇ ਘੇ ਪਾ ਲਓ ਤੁਸੀਂ। ਠੀਕ ਆ ਜੀ, ਮੈਂ ਰਿਫਾਇੰਡ ਪਾਇਆ ਵਾ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਮੈਂ ਦਾਲ ਪਾ ਲੈਣੀ ਆ। ਠੀਕ ਆ ਜੀ। ਅਤੇ ਇਹ ਰੋਟੀਆਂ ਇੰਨੀਆਂ ਟੇਸਟੀ ਬਣਦੀਆਂ ਨਾ ਕਿ ਤੁਸੀਂ ਹਰ ਵਾਰੀ ਦਾਲ ਬਚਾਓਗੇ, ਇੰਨੀਆਂ ਟੇਸਟੀ ਬਣਦੀਆਂ ਰੋਟੀਆਂ, ਇਹ ਬਹੁਤ ਟੇਸਟੀ ਬਣਦੀਆਂ ਵਾ। ਮੇਰੇ ਬੱਚੇ ਤਾਂ ਬਹੁਤ ਮਤਲਬ ਪਸੰਦ ਨਾਲ, ਸ਼ੌਂਕ ਨਾਲ ਖਾਂਦੇ ਆ ਰੋਟੀਆਂ ਨੂੰ। ਅਤੇ ਤੁਸੀਂ ਵੀ ਇੱਕ ਵਾਰੀ ਇਹਨੂੰ ਜ਼ਰੂਰ ਇਸਤੇਮਾਲ ਕਰਿਓ, ਦੇਖਿਓ ਬਣਾ ਕੇ ਕਿ ਕਿੰਨੀਆਂ ਟੇਸਟੀ ਬਣਦੀਆਂ। ਠੀਕ ਆ ਜੀ। ਅਤੇ ਇਹ ਹੁਣ ਆਪਾਂ ਦਾਲ ਪਾ ਲਈ ਆ। ਦਾਲ ਉਸੇ ਹਿਸਾਬ ਨਾਲ, ਮਤਲਬ ਜਿਸ ਹਿਸਾਬ ਨਾਲ ਦਾਲ ਆ, ਉਸੇ ਹਿਸਾਬ ਦੇ ਨਾਲ ਆਟਾ ਆਪਾਂ ਪਾਉਣਾ ਵਾ, ਕਿਉਂਕਿ ਪਾਣੀ ਦਾ ਇਹਦੇ ਵਿੱਚ ਇਸਤੇਮਾਲ ਬਿਲਕੁਲ ਨਹੀਂ ਕਰਨਾ। ਅਤੇ ਦਾਲ ਨੂੰ ਪਾ ਲਿਆ ਵਾ, ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ। ਮਿਕਸ ਕਰਨ ਤੋਂ ਬਾਅਦ ਇਹਨੂੰ ਹਲਕੇ ਹੱਥਾਂ ਦੇ ਨਾਲ ਆਪਾਂ ਗੁੰਨਣਾ ਵਾ ਜੀ। ਜਿਸ ਤਰ੍ਹਾਂ ਦੂਜੇ ਆਟਾ ਗੁੰਨਦੇ, ਇੱਦਾਂ ਨਹੀਂ ਗੁੰਨਣਾ, ਬਿਲਕੁਲ ਹਲਕੇ ਹੱਥਾਂ ਨਾਲ ਇਹਨੂੰ ਇਕੱਠਾ ਕਰਨਾ ਵਾ। ਅਤੇ ਇਹ ਜਦੋਂ ਗੁੱਝ ਗਿਆ ਆਟਾ, ਤਾਂ ਇਹਦੀਆਂ ਰੋਟੀਆਂ ਫਿਰ ਦੇਖਿਓ ਕਿੰਨੀਆਂ ਟੇਸਟੀ ਬਣਦੀਆਂ। ਅੱਗੇ ਮੈਂ ਬਾਕੀ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੀ ਵੀਡੀਓ ਨੂੰ ਦੇਖਿਆ ਵਾ, ਲਾਈਕ ਕੀਤਾ ਵਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਉਹਨਾਂ ਭੈਣ ਭਰਾਵਾਂ ਦਾ ਧੰਨਵਾਦ ਕਰਦੀ ਹਾਂ ਜੀ, ਦਿਲੋਂ ਧੰਨਵਾਦ ਕਰਦੀ ਹਾਂ। ਅਤੇ ਅੱਗੋਂ ਜਿਹੜੀਆਂ ਵੀ ਮੈਂ ਵੀਡੀਓ ਪਾਵਾਂ ਤਾਂ ਉਹ ਮੇਰੀਆਂ ਵੀਡੀਓ ਨੂੰ ਜ਼ਰੂਰ ਦੇਖਿਓ ਔਰ ਮੈਨੂੰ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਵਾ। ਠੀਕ ਆ ਜੀ। ਅਤੇ ਆਟਾ ਹੁਣ ਗੁੱਝ ਗਿਆ ਵਾ ਅਤੇ ਦੋ ਚਮਚੇ ਹੋਰ ਲੈ ਕੇ ਮੈਂ ਇਹਨੂੰ ਘੇ 'ਤੇ ਆਟੇ ਨੂੰ ਗੁੰਨ ਲਿਆ ਵਾ। ਇਹਨੂੰ ਥੋੜ੍ਹਾ ਜਿਹਾ ਆਪਾਂ ਇੱਦਾਂ ਸੈੱਟ ਕਰ ਲੈਣਾ ਆਟੇ ਨੂੰ, ਤਾਂ ਕਿ ਰੋਟੀ ਜਿਹੜੀ ਆ ਉਹ ਸੋਫਟ ਵੀ ਬਣੇ ਅਤੇ ਇਹ ਟੇਸਟੀ ਵੀ ਬਣੇ, ਕੁਰਕੁਰੀ ਕੁਰਕੁਰੀ। ਆਟਾ ਗੁੱਝ ਗਿਆ ਵਾ, ਇਹਨੂੰ ਆਪਾਂ ਆਟੇ ਨੂੰ ਕੱਢ ਲੈਣਾ ਭਾਂਡੇ ਦੇ ਵਿੱਚ। ਮੈਂ ਭਾਂਡਾ ਲਾਗੇ ਰੱਖਿਆ ਹੋਇਆ, ਉਹਦੇ ਵਿੱਚ ਕੱਢ ਲਿਆ ਵਾ। ਠੀਕ ਆ ਜੀ। ਇਹ ਤੋਂ ਬਾਅਦ ਰੋਟੀ ਵੇਲ ਲਈ ਆ। ਵੇਲਣ ਤੋਂ ਬਾਅਦ ਇਹਨੂੰ ਆਪਾਂ ਤਵੇ 'ਤੇ ਪਾ ਤਾ ਵਾ। ਠੀਕ ਆ ਜੀ। ਦੋਨਾਂ ਸਾਈਡਾਂ ਤੋਂ ਜਦੋਂ ਹਲਕੀ ਬਰਾਊਨ ਹੋ ਗਈ ਅਤੇ ਦੋਨੇ ਸਾਈਡਾਂ ਪੱਕ ਗਈਆਂ, ਅਤੇ ਫਿਰ ਇਹਨੂੰ ਆਪਾਂ ਘੇ ਲਾ ਤਾ ਵਾ। ਘੇ ਲਾਉਣ ਤੋਂ ਬਾਅਦ ਮੈਂ ਇਹਨੂੰ ਮਤਲਬ ਚਟਨੀ ਨਾਲ ਅਤੇ ਅਚਾਰ ਨਾਲ ਖਾ ਸਕਦੇ ਆ, ਤੁਸੀਂ ਵੀ ਦਹੀਂ ਨਾਲ ਖਾ ਸਕਦੇ ਹੋ, ਪਰ ਮੈਂ ਰੋਟੀਆਂ ਨੂੰ, ਦਾਲ ਵਾਲੀ ਰੋਟੀ ਨੂੰ ਚਟਨੀ ਨਾਲ ਅਤੇ ਅਚਾਰ ਅਤੇ ਦੇਸੀ ਘੇ ਦੇ ਨਾਲ ਖਾਣੀਆਂ ਪਸੰਦ ਕਰਦੀ ਹਾਂ। ਬਾਕੀ ਧੰਨਵਾਦ ਜੀ ਤੁਹਾਡਾ।